ਅੱਜ ਭਾਰਤੀ ਕਿਸਾਨ ਜੁਨੀਅਰ ਦੇ ਇੱਕ ਡਕਾਉਂਦਾ ਵੱਲੋਂ ਅਸੀਂ ਜਿਹੜਾ ਮਾਨਸਾ ਜ਼ਿਲ੍ਹੇ ਦਾ ਮੁੱਖ ਜ਼ਿਲ੍ਹੇ ਦਾ ਅਸਰ ਚੀਫ ਉਹਨੂੰ ਮੰਗ ਪੱਤਰ ਦਿੱਤਾਗਾ ਕਿਉਂਕਿ ਮਾਨਸਾ ਦੇ ਲਵੇ-ਲਵੇ ਵੀ ਕੇ ਜੂ ਡਕਾਉਂਦਾ ਤੇ ਸਾਡੇ ਪਿੰਡ ਪ੍ਰਧਾਨ ਪਿੰਡ ਦੇ ਆਗੂ ਅਤੇ ਬਲਾਕ ਦੇ ਆਗੂ ਹਰਦੇਵ ਸਿੰਘ ਰਾਠੀ ਦੀ ਗਵਾਹੀ ਦੇ ਵਿੱਚ ਮੰਗ ਪੱਤਰ ਦਿੱਤਾ ਮੰਗ ਪੱਤਰ ਇਹ ਹੈ ਵੀ ਮੇਨ ਮੰਗ ਇਹ ਹੈ ਵੀ ਜਿਹੜੀ ਡੀਏਪੀ ਆ ਜੂਰੀ ਆ ਅੱਜ ਕਿਸਾਨ ਜਿਹੜੀ ਇੱਕ ਪੋਰੀ ਚਾਹੀਦੀ ਆ ਉਹਦੇ ਨਾਲ ਵੀ ਨੈਨੋ ਖਾਦ ਤੇ بی نرمے ਦਾ ਜਾਂ کوئی ਹੋਰ بے ਲੋੜੀਆਂ ਸਮਾਨ ਲਾ ਕੇ ਦਿੰਦਾ ਕਿਸਾਨ ਕੋਲੇ ਬੋਰੀ ਲੈਣ ਵਾਸਤੇ ਇੱਕ ਪੈਸਾ ਨਹੀਂ ਹੁੰਦਾ ਤੇ ਉਹ ਚੀਫ ਸਾਹ ਦੇ ਧਿਆਨ ਚ ਲੈ ਕੇ ਮੰਗ ਪੱਤਰ ਦਿੱਤਾ ਤੇ ਉਸ ਤੋਂ ਬਾਅਦ ਜਿਹੜਾ ਨਰਮਾ ਮਰ ਗਿਆ ਲੋਕਾਂ ਦਾ ਨਰਮਾ ਮਰ ਗਿਆ ਖੇਤੀ ਗਾੜੀ ਵਾਲੇ ਦਫ਼ਤਰਾਂ ਦੇ ਵਿੱਚ ਬੈਠੇ ਐ ਪਿੰਡਾਂ ਦੇ ਵਿੱਚ ਟੀਮਾਂ ਬਣਾ ਕੇ ਜਾਣ ਸਰਕਾਰ ਤਾਂ ਸਾਡੀ ਕਹਿੰਦੀ ਆ ਵੀ ਗਰਦੌਰੀਆਂ ਬਾਅਦ ਦੇ ਵਿੱਚ ਮਾਮਲਾ ਪਹਿਲਾਂ ਅਸੀਂ ਕਹਿੰਦੇ ਆ ਵੀ ਫੌਰੀ ਤੌਰ ਤੇ ਜਿੱਥੇ ਜਿੱਥੇ ਨਰਮੇ ਦਾ ਝੋਨੇ ਦਾ ਸਰਜੀਆਂ ਦਾ ਕੱਖਾਂ ਦਾ ਨਿਸਕਾਨ ਹੋਇਆ ਪਸ਼ੂਆਂ ਦਾ ਚਾਰੇ ਦਾ ਉਹਦਾ ਫੌਰੀ ਤੌਰ ਤੇ ਗਰਦਾਰੀਆਂ ਕਰਕੇ ਲੋਕਾਂ ਨੂੰ ਮਾਮਜਾ ਦੇਣਾ ਸਰਕਾਰ ਦੀ ਹਵਾ ਨਿਕਲ ਚੁੱਕੀ ਹੈ ਸਰਕਾਰ ਨੇ ਸਿਰਫ ਬੇ 20000 ਰੁਪਏ ਜਿਹੜਾ ਲਾਣਿਆਗਾ ਜਿਹੜਾ ਬਹੁਤ ਨਗੂਨਾਗਾ ਥੋੜਾਗਾ ਉਹਦੇ ਵਿੱਚ ਵੀ 100% 20000 ਉਹਨੂੰ ਦੇਣਗੇ ਜਿਹਦਾ 70% ਨਿਸਕਾਨ ਹੋਇਆ ਜੇ ਉਹਦੋਂ ਘੱਟ ਹੋਇਆ ਤਾਂ 10000 ਰੁਪਏ ਤੇ ਰਹਿ ਗਿਆ ਜਿਹੜਾ ਬਿਲਕੁਲ ਨਿੰਦਣਯੋਗ ਹੈ ਉਹਦੀ ਅਸੀਂ ਮੰਗ ਕੀਤੀ ਹੈ ਵੀ ਫੌਰੀ ਤੌਰ ਤੇ ਜਿੰਨੇ ਕਿ ਕਿਸਾਨਾਂ ਦੇ ਮਾਲਮ ਲੱਗਦੀ ਹੈ ਝਖਮਾਂ ਤੇ ਲਾਓ ਫਿਰ ਜਿੱਥੇ ਫਾਸਲੇ ਖਰਾਬ ਹੋ ਗੀਆਂ ਸਾਡੀਆਂ ਉਥੇ ਘਰ ਡਿੱਗੇ ਗਿਆ ਕਿਸਾਨਾਂ ਮਜ਼ਦੂਰਾਂ ਦੇ ਘਰਾਂ ਦੀ ਫੌਰੀ ਤੌਰ ਤੇ ਲਿਸਟ ਲੈ ਕੇ ਉਹ ਕਰੋ ਤੇ ਸਾਡੀ ਚੀਫ ਸਾਹਿਬ ਨਾਲ ਮੀਟਿੰਗ ਵਧੀਆ ਮਾਹੌਲ ਦੇ ਵਿੱਚ ਹੋਈ ਹੈ ਪਰ ਵਧੀਆ ਵਿਸ਼ਵਾਸ ਦਿੱਤਾ ਸਾਰੇ ਆਗੂਆਂ ਨੂੰ ਵੀ ਮੈਂ ਹੁਣੇ ਤੋਂ ਕਿਤੇ ਮਰਜ਼ੀ ਮੈਨੂੰ ਫੋਨ ਦਿੱਤੇ ਸਾਰੇ ਕੋਈ ਵੀ ਡੀਲਰ ਧੱਕਾ ਕਰਦਾ ਰੇ ਨਾਲ ਸਮਾਨ ਲਾਉਂਦਾ ਕੋਈ ਵੀ ਜ਼ਬਰਦਸਤ ਸਾਇਟੀ ਦੇ ਵਿੱਚ ਕੋਈ ਸਾਇਟੀ ਸੈਕਟਰੀ ਕਹਿੰਦਾ ਵੀ ਇਹ ਸਮਾਨ ਲੈਣਾ ਪਊਗਾ ਕਰੇਵਾ ਤੌਰ ਤੇ ਕਾਰਵਾਈ ਕਰਨ ਜ਼ਬਰਦਸਤੀ ਕੋਈ ਨਹੀਂ ਕਿਸੇ ਨੂੰ ਦੇ ਸਕਦਾ ਫਿਰ ਵੀ ਬੜਿਆ ਵਿਸ਼ਵਾਸ ਦਿਵਾ ਕੇ ਸਾਨੂੰ ਭਰੋਸਾ ਦਿਵਾਇਆ ਜੇ ਵਿਸ਼ਵਾਸ ਘਾਤ ਕੀਤਾ ਇੱਥੋਂ ਦੇ ਜਿਵੇਂ ਨੰਬਰ ਦਿੱਤੇ ਆਈ ਮੈਂ ਫੌਰੀ ਤੌਰ ਤੇ ਪਹੁੰਚੂੰਗੀ ਸਾਡੀ ਮੈਡਮ ਕਹਿੰਦੀ ਤੇ ਹੋਰ ਅਧਿਕਾਰੀ ਕਹਿੰਦੇ ਫਿਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਕਰਕੇ ਇੱਥੇ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਤੇ ਨਹੀਂ ਤਾਂ ਡੁੱਬੇ ਜਾਂਦੇ ਕਿਸਾਨ ਐ ਕਰਜ਼ਾਈ ਕਿਸਾਨ ਐ ਉਹਨਾਂ ਦੀ ਇੱਥੋਂ ਦੇ ਡੀਸੀ ਵੱਲੋਂ ਚੀਜ਼ ਵੱਲੋਂ ਬਾਹ ਫੜ ਕੇ ਬਣਦਾ ਉਹਨਾਂ ਨੂੰ ਬਣਦਾ ਮਾਮਲਾ ਦਿੱਤਾ ਜਾਵੇ ਇਹ ਇਧਰ ਉਹਨਾਂ ਦੀ ਕਿਸਾਨ ਡੀਲਰਾਂ ਤੋਂ ਜਿਹੜੀ ਲੁੱਟ ਹੁੰਦੀ ਹੈ ਉਹ ਕਿਸਾਨਾਂ ਦੀ ਲੁੱਟ ਬਚਾਈ ਜਾਵੇ ਚੀਫ ਨੂੰ ਮੰਗ ਪੱਤਰ ਦਿੱਤਾ ਕੀ ਪ੍ਰੋਗਰਾਮ ਹੈ ਮੈਂ ਹਰਦੇਵ ਸਿੰਘ ਰਾਠੀ ਬੀਕੇ ਜੁਟ ਕਹਿੰਦਾ ਬਲਾਕ ਪ੍ਰਧਾਨ ਮਾਨ ਸਾਹਿਬ ਅੱਜ ਮੀਟਿੰਗ ਸੀ ਬਲਾਕ ਦੀ ਬਲਾਕ ਦੇ ਵਿੱਚ ਝੰਡਾ ਲੱਗਿਆ ਸੀ ਵਿਚਾਰਿਆ ਗਿਆ ਕਿ ਜਿਹੜੇ ਇਥੋਂ ਦੇ ਡੀਲਰ ਨੇ ਮਾਨਸਾ ਦੇ ਵਿੱਚ ਸਾਰੇ ਡੀਲਰਾਂ ਦੀ ਗੱਲੋਂ ਤਾਂ ਵੈਸੇ ਕਿਸਾਨਾਂ ਦੀ ਥੱਲੇ ਲਾਉਂਦੇ ਨੇ ਵੇਖ ਲਾਉਂਦੇ ਨੇ ਡੀਪੀ ਦੇ ਬੋਰੀ ਦੇ ਨਾਲ ਨਾਈਟੋ ਯੂਰੀਆ ਦਿੱਤੀ ਜਾਂ ਹੋਰ ਪੋਟਾਸ਼ ਦਿੱਤੀ ਜਾਂ ਸਲਫਰ ਦਿੱਤਾ ਇਸੇ ਕਰਕੇ ਕਿਸਾਨ ਕੋਲੇ ਪੈਸੇ ਇਹਨੇ ਹੁੰਦੇ ਨਹੀਂ ਡੀਪੀ ਬੋਰੀ ਜੋਗਰੇ ਹੁੰਦੇ ਨੇ ਲੇਕੇ ਕਿਸਾਨ ਨੇ ਵਿਚਾਰੇ ਟਾਈਮ ਪਾਸ ਕਰਦੇ ਨੇ ਇਹਨਾਂ ਕੋਈ ਕਪੂਰੀ ਦੇ ਪੈਸ਼ੇ ਹੁੰਦੇ ਪਰ ਜਿਹੜਾ ਨਾਲ ਸਮਾਨ ਉਹ ਮਹਿੰਗਾ ਹੁੰਦਾ ਮਰਦਾਂ ਨੇ ਇਸ ਕਰਕੇ ਕਿਸਾਨਾਂ ਦੀ ਲੁੱਟਦੇ ਅੱਜ ਅਸੀਂ ਜੇ ਮੁੱਖ ਖੇਤੀਬਾੜੀ ਜਿਹੜੀ ਹਫਤਾਰ ਮਾਨ ਸਾ ਉਹਨੂੰ ਅਸੀਂ ਮੰਗ ਪੱਤਰ ਦਿੱਤਾ ਜੀ